ਇਨਕੁਆਇਰੀ ਦੀ ਰਿਪੋਰਟ ਕਰਨ ਦੇ ਬਦਲੇ ਰਿਸ਼ਵਤ ਮੰਗਣ ਵਾਲੇ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਲਖਵਿੰਦਰ ਸਿੰਘ ਨੂੰ ਵਿਜੀਲੈਂਸ ਗੁਰਦਾਸਪੁਰ ਵੱਲੋਂ ਗ੍ਰਿਫਤਾਰ ਕਰਨ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾਂਦਾ ਹੈ ਕਿ ਇਸ ਬਾਰੇ ਕਿਸਾਨਾਂ ਨੇ ਪਹਿਲੇ ਵੀ ਕਈ ਵਾਰੀ ਸ਼ਿਕਾਇਤ ਕੀਤੀ ਸੀ। ਤਹਿਸੀਲਦਾਰ ਲਖਵਿੰਦਰ ਸਿੰਘ ਨੇ ਤਥਾਕਥਿਤ ਤੌਰ ਤੇ ਦੋ ਲੱਖ ਰੁਪਏ ਦੀ ਮੰਗ ਕੀਤੀ ਸੀ, ਪਰ ਪਹਿਲੀ ਕਿਸਤ ਵੱਲੋਂ ਪੰਜਾਹ ਹਜ਼ਾਰ ਰੁਪਏ ਜਿਵੇਂ ਹੀ ਕਿਸਾਨ ਨੇ ਪੈਸੇ ਫੜਾਏ ਤਾਂ ਵਿਜੀਲੈਂਸ ਵੱਲੋਂ ਲਖਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਦੇ ਜੇ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ, ਇਨਕੁਆਰੀ ਦੀ ਰਿਪੋਰਟ ਕਰਨ ਲਈ।
ਇਨਕੁਆਇਰੀ ਲਈ।
ਕਿੰਨੇ ਪੈਸੇ ਮੰਗਦੇ?
ਦੋ ਲੱਖ
ਮੰਗਦਾ ਤਾਂ ਦੋ- ਦੋ ਸੀ, ਇਹਦੇ ਪੰਜਾਹ ਦਿੱਤਾ, ਪੰਜਾਹ ਲੱਖ।
ਕੌਣ ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ਡ ਨੇ?
ਹੂੰ, ਇਹ ਨਾਲ ਡਰਾਈਵਰ ਇੱਕ ਨਾਲ।
ਹੋਰ ਵੀ ਕੋਈ? ਸਹਾਇਕ ਕਿੰਨੇ ਨੇ?
ਸਹਾਇਕ ਦੋ।
ਤੇ ਵਿਜੀਲੈਂਸ ਨੇ ਕੀਤੀ?
ਹਾਂਜੀ ਹਾਂਜੀ ਵਿਜੀਲੈਂਸ।
ਠੀਕ ਹੈ।
ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕੋਈ ਪੈਸਾ ਦੇ ਚੁੱਕੇ?
ਇਸ ਤੋਂ ਪਹਿਲਾਂ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ।